ਕਿੱਥੇ ਕਿੱਥੇ ਕੀਤਾ ਜਾ ਰਿਹਾ ਹੈ ਉਹਦੇ ਬਾਰੇ?
ਦੇਖੋ ਜੀ, ਅਹ ਗੁਰਦਾਸਪੁਰ ਅਹ ਗੁਰਦਾਸਪੁਰ ਵਿਧਾਨ ਸਭਾ ਹਲਕੇ ਦੇ ਵਿੱਚ ਜਿਹੜੀ ਵਿਕਾਸ ਦੀ ਗੱਡੀ ਆ, ਉਹ ਬਹੁਤ ਤੇਜ਼ੀ ਦੇ ਨਾਲ ਚੱਲ ਰਹੀ ਆ ਔਰ ਉਹਦੇ ਵਾਸਤੇ ਆ ਸਮੂਹ ਸੰਗਤ ਜਿਹੜੀ ਅੱਜ ਦੋਵੇਂ ਪਿੰਡਾਂ ਦੀ ਇਕੱਠੀ ਹੋਈ ਆ, ਭੁੱਲੇ ਚੱਕ ਤੇ ਪੰਧੇਰ, ਉਹਨਾਂ ਸਾਰਿਆਂ ਦਾ ਮੈਂ ਸਮਝਦਾ ਵੀ ਆਸ਼ੀਰਵਾਦ ਆ, ਉਹਨਾਂ ਦੀਆਂ ਸ਼ੁਭ ਕਾਮਨਾਵਾਂ ਨੇ ਕਿ ਜਿਹੜੇ ਇੰਨੇ ਪੁਰਾਣੇ ਰੁਕੇ ਕੰਮ ਸੀ ਵਿਕਾਸ ਦੇ, ਅੱਜ ਉਹ ਪੂਰੇ ਹੋਣ ਜਾ ਰਹੇ ਨੇ। ਆਹ ਜਿਹੜੀ ਸੜਕ ਭੁੱਲੇ ਚੱਕ ਵਾਲੀ ਸੀਗੀ, ਮੁਕੇਰੀਆ ਰੋਡ ਤੋਂ ਭੁੱਲੇ ਚੱਕ ਜਾਂਦੀ ਹੈ, ਇਹ ਤਕਰੀਬਨ ਇੱਕ ਪੁਆਇੰਟ ਸਤਾਹਠ ਕਿਲੋਮੀਟਰ ਜਿਹੜੀ ਆ ਉਹ ਬਣਨ ਜਾ ਰਹੀ ਆ ਔਰ ਦੂਸਰੀ ਜਿਹੜੀ ਆ ਪੰਧੇਰਾ ਤੋਂ ਹੋ ਕੇ ਬੱਬੇਹਾਲੀ ਤੱਕ, ਉਹ ਤਿੰਨ ਪੁਆਇੰਟ ਚੁਰੰਜਾ ਕਿਲੋਮੀਟਰ ਬਣਨ ਜਾ ਰਹੀ ਆ। ਸੋ ਦੋਵਾਂ ਤੇ ਤਕਰੀਬਨ ਇੱਕ ਕਰੋੜ ਸੱਤ ਲੱਖ ਰੁਪਈਆ ਖਰਚ ਆਉਣ ਦਾ ਅਨੁਮਾਨ ਹੈ। ਇਹਦੇ ਨਾਲ ਵਧੀਆ ਸੜਕ ਬਣੇਗੀ, ਲੋਕਾਂ ਨੂੰ ਆਵਾਜਾਈ ਦਾ ਸੌਖ ਰਹੂਗੀ, ਜਿੰਸ ਆਪਣੀ ਲਿਜਾਣ ਦੇ ਵਿੱਚ ਅਹ, ਸੁਵਿਧਾ ਮਿਲੂਗੀ। ਔਰ ਇਹਦੇ ਵਿੱਚ ਇੱਕ ਖੂਬਸੂਰਤੀ ਇਹ ਆ ਕਿ ਅੱਗੇ ਸੜਕਾਂ ਬਣਦੀਆਂ ਸੀ, ਉਹ ਟੁੱਟ ਜਾਂਦੀਆਂ ਸੀਗੀਆਂ। ਹੁਣ ਇਹ ਸੜਕ ਦੇ ਵਿੱਚ ਇੱਕ ਸਾਲ ਦੀ ਲਾਇਬਿਲਿਟੀ ਤੇ ਪੰਜ ਸਾਲ ਦੀ ਮੇਨਟੇਨੈਂਸ, ਜੇਈ ਸਾਹਿਬ, ਉਹ ਵੀ ਵਿੱਚ ਜਿਹੜੀ ਇਨਕਲੂਡ ਕੀਤੀ ਗਈ ਆ। ਸੋ ਤਕਰੀਬਨ ਮੈਂ ਦੁਬਾਰਾ ਦੱਸ ਰਿਹਾ ਵੀ ਦੋਵਾਂ ਦੇ ਉੱਪਰ ਇੱਕ ਦੀ ਲੰਬਾਈ ਜਿਹੜੀ ਆ ਉਹ ਤਿੰਨ ਪੁਆਇੰਟ ਚੁਰੰਜਾ ਕਿਲੋਮੀਟਰ ਹੈ, ਜਿਹੜੀ ਪੰਧੇਰ ਤੋਂ ਬੱਬੇਹਾਲੀ ਤੋਂ ਮੁਕੇਰੀਆ ਰੋਡ ਆ, ਔਰ ਦੂਸਰੀ ਇੱਕ ਪੁਆਇੰਟ ਸਤਾਹਠ ਕਿਲੋਮੀਟਰ ਆ। ਤੇ ਦੋਵਾਂ ਦਾ ਜਿਹੜਾ ਖਰਚਾ, ਇੱਕ ਤੇ ਤਕਰੀਬਨ ਅਹ, ਚਾਲੀ ਕੁ ਲੱਖ ਰੁਪਈਆ ਖਰਚਾ ਆਉਣਾ, ਦੂਜੀ ਤੇ ਛਿਆਹਠ ਲੱਖ ਰੁਪਈਆ ਖਰਚਾ ਆਉਣਾ। ਸੋ ਟੋਟਲ ਇੱਕ ਕਰੋੜ ਸੱਤ ਲੱਖ ਦੇ ਕਰੀਬ ਇਹ ਦੋਵਾਂ ਦਾ ਖਰਚਾ ਆਉਣਾ ਤੇ ਪੰਜ ਸਾਲ ਦੀ ਗਰੰਟੀ ਜਿਹੜੀ ਆ ਉਹ ਸੜਕਾਂ ਦੀ ਮੇਨਟੇਨੈਂਸ ਦੀ, ਤਾਂ ਕਿ ਇਹ ਖਰਾਬ ਨਾ ਹੋਣ। ਸੋ ਦੋਨੋਂ ਨਗਰ ਸਾਡੇ ਬੜੇ ਸਰਮੌਰ ਨਗਰ ਨੇ। ਇਹ ਜੀ ਮੇਰੇ ਨਾਲ ਅੱਜ ਸਾਰੇ ਹੀ ਪਿੰਡ ਦੇ ਬਹੁਤ ਪਤਵੰਤੇ ਤੇ ਸਤਿਕਾਰਤ ਸ਼ਖਸੀਅਤਾਂ ਨੇ। ਜੇ ਨਾਂ ਲੈਣ ਲੱਗ ਪਏ ਸਰਪੰਚ ਸਾਹਿਬ ਦਿਲਬਾਗ ਜੀ, ਇੱਕ ਦਾ ਵੀ ਰਹਿ ਗਿਆ ਤੇ ਬੁਰਾ ਲੱਗੂਗਾ। ਤੁਹਾਡੇ ਸਾਰਿਆਂ ਦਾ ਇੱਥੇ ਆਉਣ ਤੇ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਤੇ ਜੀ ਆਇਆਂ ਨੂੰ ਕਹਿੰਦਾ। ਔਰ ਦੂਸਰੀ ਮੇਰੀ ਬੇਨਤੀ ਆ ਕਿ ਸਾਡੀ ਰਾਜਨੀਤੀ ਦਾ ਮਕਸਦ, ਸਾਡੀ ਸੱਤਾ ਦਾ ਮਕਸਦ ਕੇਵਲ ਤੇ ਕੇਵਲ ਵਿਕਾਸ ਤੇ ਸੇਵਾ ਵਾ। ਵਿਕਾਸ ਤੇ ਸੇਵਾ ਹੀ ਕਰਕੇ ਲੋਕਾਂ ਨੂੰ ਸੁੱਖ ਰਹਿਣਾ ਬਣਾਉਣਾ ਵਾ। ਔਰ ਇਹ ਜਿਹੜੇ ਦੋਨੋਂ ਤਿੰਨੋਂ ਪਿੰਡ ਨੇ, ਸਾਡੇ ਇਲਾਕੇ ਦੇ ਸਰਮੌਰ ਪਿੰਡ ਨੇ, ਪਲੱਸ ਆਵਾਜਾਈ ਬਹੁਤ ਆ ਔਰ ਇਹ ਕਨੈਕਟਿੰਗ ਪਿੰਡ ਹੈਗੇ ਨੇ, ਜਿਹੜੀ ਆ ਮੁਕੇਰੀਆ ਔਰ ਦੂਸਰੇ ਜ਼ਿਲ੍ਹੇ ਦੇ ਨਾਲ ਚੱਲਦੀ ਸੀ। ਆ ਜਦੋਂ ਦੀ ਮੇਨ ਸੜਕ ਬਣ ਗਈ ਸੀਗੀ, ਜਿਹੜੀਆਂ ਦੂਜੀਆਂ ਲਿੰਕ ਰੋਡਸ ਰਹਿ ਗਈਆਂ ਸੀਗੀਆਂ, ਉਹਦੇ 'ਚ ਲੋਕਾਂ ਨੂੰ ਬੜੀ ਪਰੇਸ਼ਾਨੀ ਦਾ ਅਹ, ਸਬਬ ਸੀਗਾ। ਸੋ ਅੱਜ ਮੈਂ ਤਾਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਭਗਵੰਤ ਮਾਨ ਜੀ ਮੁੱਖ ਮੰਤਰੀ ਜੀ ਦਾ ਔਰ ਸਾਡੇ ਜਿਹੜੇ ਪੀਡਬਲਯੂਡੀ ਮੰਤਰੀ ਨੇ ਸ਼੍ਰੀ ਹਰਭਜਨ ਸਿੰਘ ਈਟੀਓ ਸਾਹਿਬ ਵੀ, ਜਿਨ੍ਹਾਂ ਨੇ ਅੱਜ ਸਾਡੀ ਜਿਹੜੀ ਬੜੀ ਪੁਰਾਣੀ ਮੰਗ ਸੀ ਉਹਨੂੰ ਪੂਰਾ ਕੀਤਾ। ਸੋ ਮੈਂ ਹੋਰ ਵੀ ਵਿਸ਼ਵਾਸ ਦਵਾਉਣਾ ਆਪਣਾ ਹਿੰਦੁਸਤਾਨ ਇੰਦਰ ਸਿੰਘ ਜੀ, ਸੁੰਦਰ ਜੀ, ਹਰਦਾਰਾ ਸਿੰਘ ਜੀ, ਤੁਸੀਂ ਸਾਰੇ ਪਿੰਡ ਦੇ ਸਤਿਕਾਰਤ ਵਸਨੀਕ ਹੋ। ਜਿਹੜੇ ਕੋਈ ਹੋਰ ਕੰਮ ਨੇ ਜਿਹੜੇ ਆਪਾਂ ਕਰ ਸਕਦੇ ਹਾਂ ਵੱਡੇ ਕੰਮ, ਉਹ ਵੀ ਦੱਸੋ, ਉਹ ਵੀ ਸਾਰੇ ਕਰਾਂਗੇ। ਡਿਵੈਲਪਮੈਂਟ ਕਰਾਉਣਾ ਸਾਡੀ ਡਿਊਟੀ ਆ ਔਰ ਉਹ ਜਿਹੜਾ ਵਿਕਾਸ ਆ, ਅਸੀਂ ਰਾਜਨੀਤੀ ਤੋਂ ਉੱਪਰ ਉੱਠ ਕੇ ਕੰਮ ਕਰਨਾ ਔਰ ਹਰ ਬਸ਼ਰ ਦੀ ਲੋੜ ਨੂੰ ਪੂਰਾ ਕਰਨਾ ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਹੈ। ਔਰ ਇਹ ਬੜੇ ਇਹ ਤਾਂ ਸਾਰੇ ਪਰਿਵਾਰ ਹੀ ਐਸੇ ਨੇ ਜਿੱਥੇ ਸਾਡੇ ਨਾਲ ਪਰਿਵਾਰਕ ਸੰਬੰਧ ਨੇ, ਦੂਜੀ ਦੂਜੀ ਪੀੜ੍ਹੀ ਦਾ ਸੰਬੰਧ ਆ। ਸੋ ਇਹ ਪਰਿਵਾਰ ਵਧਣ ਫੁੱਲਣ, ਇਹਨਾਂ ਨੂੰ ਚੰਗਾ ਮਾਹੌਲ ਮਿਲੇ, ਉਹ ਸਾਡੇ ਲਈ ਖੁਸ਼ੀ ਦੀ ਗੱਲ ਆ। ਸੋ ਬਹੁਤ ਨਾ ਕਹਿੰਦਾ ਹੋਇਆ ਅੱਜ ਸਾਰੇ ਇਲਾਕੇ ਨੂੰ ਮੁਬਾਰਕ ਦਿੰਦਾ ਜੀ, ਸ਼ੁਭ ਕਾਮਨਾਵਾਂ ਦਿੰਦਾ ਵੀ। ਇੱਕ ਦੂਸਰੀ ਮੈਂ ਬੇਨਤੀ ਕਰੂੰਗਾ ਮਹਿਕਮੇ ਵਾਲਿਆਂ ਨੂੰ ਵੀ ਔਰ ਖਾਸ ਕਰ ਠੇਕੇਦਾਰ ਸਾਹਿਬ ਨੂੰ ਵੀ। ਸਾਹਿਬ ਦਿਲਬਾਗ ਸਿੰਘ ਜੀ, ਇੰਦਰ ਜੀ, ਕੰਮ ਪਿੰਡ ਦਾ ਹੋਣਾ, ਕੋਈ ਲਿਹਾਜ਼ ਨਹੀਂ ਕਰਨਾ, ਕੰਮ ਅਸੀਂ ਕੁਆਲਿਟੀ ਦਾ ਕਰਾਉਣਾ, ਮਿਆਰੀ ਕੰਮ ਕਰਾਉਣਾ, ਤਾਂ ਕਿ ਲੋਕੀ ਇਹ ਨਾ ਹੋਣ ਵੀ ਅੱਜ ਸੜਕ ਬਣੇ ਤੇ ਛੇ ਮਹੀਨਿਆਂ ਬਾਅਦ ਖੱਡੇ ਪੈ ਜਾਣ। ਜਿੱਥੇ ਤੁਸੀਂ ਕੰਮ ਵੇਖਦੇ ਹੋ ਕਮਜ਼ੋਰ ਹੋ ਰਿਹਾ, ਕੰਮ ਨੂੰ ਰੋਕ ਦਿਓ, ਅਫਸਰਾਂ ਨੂੰ ਦੱਸ ਦਿਓ। ਸਾਡੇ ਐਸਡੀਓ ਲਵਜੀਤ ਜੀ ਇੱਥੇ ਹਾਜ਼ਰ ਨੇ, ਨਾਲ ਲਖਵੀਰ ਜਿਹੜਾ ਜੇਈ ਆ, ਦੋਵੇਂ ਲੋਕਲ ਅਫਸਰ ਨੇ ਗੁਰਦਾਸਪੁਰ ਦੇ, ਇਹਨਾਂ ਦੇ ਧਿਆਨ 'ਚ ਲਿਆਓ। ਜੇ ਨਹੀਂ ਕੋਈ ਗੱਲ ਬਣਦੀ, ਸਰਪੰਚ ਸਾਹਿਬ ਨੂੰ ਦੱਸੋ, ਮੈਨੂੰ ਮੇਰੇ ਤੱਕ ਉਹ ਕਰ ਦਿਓ। ਕੰਮ ਆਪਾਂ ਕੁਆਲਿਟੀ ਦਾ, ਉਹਦੇ 'ਚ ਕੋਈ ਕੰਪਰੋਮਾਈਜ਼ ਨਹੀਂ ਹੋਣਾ ਚਾਹੀਦਾ। ਕੰਮ ਵਧੀਆ ਹੋਵੇ ਤਾਂ ਕਿ ਲੋਕ ਵਧੀਆ ਤਰੀਕੇ ਦੇ ਨਾਲ ਇੱਥੇ ਰਹਿ ਸਕਣ। ਸੋ ਅੱਜ ਇਸ ਮੁਬਾਰਕ ਦਿਨ ਦੇ ਉੱਪਰ ਚੰਗਾ ਲੱਗਾ, ਇਹ ਜਿਹੜੇ ਬੜੇ ਪੁਰਾਣੇ ਕੰਮ ਸੀ, ਅਣਗੌਲੇ ਪਏ ਸੀਗੇ ਔਰ ਕਈ ਦੇਰ ਤੋਂ ਇਹ ਹੋਣ ਵਾਲੇ ਸੀਗੇ, ਅੱਜ ਇਹ ਕੰਮ ਜਿਹੜੇ ਨੇ ਸ਼ੁਰੂ ਹੋ ਜਾਣਗੇ। ਸੋ ਕੋਸ਼ਿਸ਼ ਹੋਏਗੀ ਵੀ ਕਿੰਨੇ ਪੀਰੀਅਡ 'ਚ ਖਤਮ ਕਰੋਗੇ ਜੀ? ਪਰ ਜਲਦੀ ਕੋਸ਼ਿਸ਼ ਕਰੋ ਕਿਉਂਕਿ ਅੱਗੇ ਸਿਆਲ ਆ ਰਹੇ ਨੇ, ਲੋਕਾਂ ਨੇ ਆਪਣੀ ਫਸਲ ਵੀ ਗੰਨਾ ਗੁੰਨਾ ਲੈ ਕੇ ਜਾਣੀ ਆ, ਤੇ ਜਿੰਨੀ ਜਲਦੀ ਹੋ ਸਕੇ ਓਨਾ ਕਰੋ ਤੇ ਵਧੀਆ ਕੰਮ ਜਿਹੜਾ ਮਿਆਰੀ ਹੋਣਾ ਚਾਹੀਦਾ।
ਪਹੁੰਚੇ ਨੇ ਉਦਘਾਟਨ ਕਰਨ ਵਾਸਤੇ, ਦੱਸ ਦਿਓ।
ਹਾਂਜੀ, ਇਹ ਬਹਿਲ ਸਾਹਿਬ ਨੂੰ ਸਾਡੀ ਬੜੇ ਚਿਰ ਦੀ ਡਿਮਾਂਡ ਸੀ। ਸੜਕਾਂ ਦਾ ਬਹੁਤ ਮਾੜਾ ਹਾਲ ਸੀ ਦੋਵਾਂ ਪਿੰਡਾਂ ਦੀਆਂ ਦਾ, ਤੇ ਬਰਸਾਤ ਦੇ ਵਿੱਚ ਬਹੁਤ ਤੰਗੀ ਸੀ, ਲੰਘਿਆ ਨਹੀਂ ਜਾਂਦਾ, ਬਹੁਤ ਜ਼ਿਆਦਾ ਤੰਗ ਸੀ। ਬਹਿਲ ਸਾਹਿਬ ਨੂੰ ਇੱਕ ਵਾਰੀ ਕਿਹਾ, ਇਹਨਾਂ ਦੋਨੋਂ ਕੰਮ ਸਾਡੇ ਪਹਿਲ ਦੇ ਆਧਾਰ ਤੇ ਕੀਤੇ ਆ। ਤੇ ਅਗਾੜੀ ਵੀ ਬਹਿਲ ਸਾਹਿਬ ਨੇ ਕਿਹਾ ਕਿ ਜਿਹੜਾ ਵੀ ਕੰਮ ਹੈਗਾ ਮੈਨੂੰ ਦੱਸੋ, ਮੈਂ ਟਾਈਮ ਨਾਲ ਕਰਾਂਗਾ।